ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਜੰਗ ਵਰਗੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਤੇ ਸਭ ਦੇ ਦਰਮਿਆਨ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਸਮਰਾਲੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਗੁੜਗਾਉਂ ਤੋਂ ਕਟਰਾ ਜਾ ਰਹੀ ਇੱਕ ਨਿੱਜੀ ਬੱਸ ਦੇ ਕੰਡਕਟਰ ਨੂੰ ਤੇ ਡਰਾਇਵਰ ਨੂੰ ਇੱਕ ਫੋਨ ਆਉਂਦਾ ਹੈ। ਡਰਾਇਵਰ ਨੂੰ ਫੋਨ ਦੇ ਉੱਤੇ ਇੱਕ ਵਿਅਕਤੀ ਇਹ ਗੱਲ ਕਹਿੰਦਾ ਹੈ ਕਿ ਤੇਰੀ ਬੱਸ ਦੇ ਅੰਦਰ ਬੰਬ ਹੈ, ਜਿਸ ਤੋਂ ਬਾਅਦ ਡਰਾਇਵਰ ਸਮਝਦਾਰੀ ਦਿਖਾਉਂਦਾ ਹੈ ਤੇ ਸਮਰਾਲੇ ਦੇ ਨੇੜੇ ਹੈਡੋ ਜਿਹੜਾ ਇੱਕ ਪਿੰਡ ਹੈ ਤਾਂ ਉਸ ਦੀ ਪੁਲਿਸ ਚੌਂਕੀ ਦੇ ਕੋਲ ਜਾ ਕੇ ਸਿੱਧਾ ਹੀ ਜਿਹੜੀ ਬੱਸ ਹੈ ਉਹ ਇੱਕ ਖੇਤ ਦੇ ਵਿੱਚ ਲਗਾ ਦਿੰਦਾ ਤੇ ਉਸ ਤੋਂ ਬਾਅਦ ਖੁਦ ਸਵਾਰੀਆਂ ਨੂੰ ਬਾਹਰ ਜਾਣ ਦੀ ਅਪੀਲ ਕੀਤੀ ਜਾਂਦੀ ਹੈ। ਤੇ ਬੱਸ ਦੇ ਵਿੱਚੋਂ ਜਦੋਂ ਅਜਿਹੀ ਖਬਰ ਨਿਕਲਦੀ ਹੈ ਕਿ ਬੱਸ ਦੇ ਅੰਦਰ ਇੱਕ ਬੰਬ ਹੈ ਤਾਂ ਉਸ ਤੋਂ ਬਾਅਦ ਸਵਾਰੀਆਂ, ਬੱਸ ਦਾ ਕੰਡਕਟਰ ਤੇ ਬੱਸ ਦਾ ਡਰਾਇਵਰ ਜਿਹੜੇ ਨੇ ਬੱਸ ਨੂੰ ਖੇਤ ਦੇ ਵਿੱਚ ਛੱਡ ਕੇ ਜਿਹੜਾ ਪੁਲਿਸ ਚੌਂਕੀ ਵੱਲ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਮੌਕੇ ਤੇ ਹੀ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਹੈ। ਪੁਲਿਸ ਦੇ ਵੱਲੋਂ ਵੀ ਜਿਹੜਾ ਹੈ ਬੱਸ ਦੀ ਜਾਂਚ ਕਰਨ ਦੇ ਲਈ ਜਿਵੇਂ ਹੀ ਇਸ ਖਬਰ ਨੂੰ ਸਾਹਮਣੇ ਆਉਂਦਾ ਹੈ ਕਿ ਬੱਸ ਦੇ ਅੰਦਰ ਬੰਬ ਹੈ ਤਾਂ ਪੁਲਿਸ ਵੀ ਜਿਹੜੀ ਹੈ ਪੱਬਾ ਭਾਰ ਹੋ ਜਾਂਦੀ ਹੈ। ਤਾਂ ਜਿਹੜੇ ਉੱਥੇ ਦੇ ਮੌਜੂਦਾ ਐਸਐਸਪੀ ਨੇ ਡਾਕਟਰ ਜੋਤੀ ਯਾਦਵ, ਉਹਨਾਂ ਦੇ ਵੱਲੋਂ ਮੋਰਚਾ ਖੁਦ ਸੰਭਿਆ ਜਾਂਦਾ ਹੈ। ਖੁਦ ਮੌਕੇ ਤੇ ਪਹੁੰਚ ਕੇ ਡੌਗ ਸਕਾਟ ਨੂੰ ਜਿਹੜਾ ਹੈ ਤੇ ਨਾਲ ਦੀ ਨਾਲ ਬੰਬ ਸਕਾਟ ਨੂੰ ਜਿਹੜਾ ਉਹ ਕਾਲ ਕੀਤੀ ਜਾਂਦੀ ਹੈ ਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਪਹੁੰਚਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਪੂਰੀ ਬੱਸ ਦੀ ਜਾਂਚ ਕੀਤੀ ਜਾਂਦੀ ਹੈ ਤੇ ਫਿਰ ਇਹ ਖਬਰ ਨਿਕਲਦੀ ਹੈ ਕਿ ਇਹ ਸਿਰਫ ਮਹਿਜ਼ ਇੱਕ ਅਫਵਾਹ ਸੀ। ਤਾਂ ਹੁਣ ਪੁਲਿਸ ਇਸ ਦੀ ਵੀ ਜਾਂਚ ਕਰ ਰਹੀ ਹੈ ਕਿ ਕਿਸ ਵਿਅਕਤੀ ਦੇ ਵੱਲੋਂ ਅਜਿਹਾ ਮਜ਼ਾਕ ਕੀਤਾ ਗਿਆ ਜਾਂ ਇਹ ਪਿੱਛੇ ਇਸ ਅਫਵਾਹ ਨੂੰ ਫੈਲਾਉਣ ਦੇ ਪਿੱਛੇ ਕਾਰਨ ਕੀ ਸੀ, ਕਿਉਂਕਿ ਇੱਕ ਸਮੇਂ ਦੇ ਉੱਤੇ ਜਦੋਂ ਅਜਿਹੀਆਂ ਕਾਰਵਾਈਆਂ ਹੋ ਰਹੀਆਂ ਹੋਣ, ਕੱਲ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੋਵੇ, ਨੌ ਪਾਕਿਸਤਾਨ ਦੇ ਵਿੱਚ ਅੱਤਵਾਦੀ ਅੱਡਿਆਂ ਨੂੰ ਨੇਸਤੋ ਨਾਬੂਦ ਕੀਤਾ ਗਿਆ ਹੋਵੇ ਤੇ ਉਸ ਸਭ ਦੇ ਦਰਮਿਆਨ ਭਾਰਤ ਦੇ ਵਿੱਚ ਮੌਕ ਡਰਿਲਸ ਚੱਲ ਰਹੀਆਂ ਹੋਣ, ਬਲੈਕ ਆਊਟ ਵਰਗੀਆਂ ਸਥਿਤੀਆਂ ਚੱਲ ਰਹੀਆਂ ਹੋਣ, ਰਿਹਰਸਲਾਂ ਚੱਲ ਰਹੀਆਂ ਹੋਣ, ਤਾਂ ਇਸ ਸਭ ਦੇ ਦਰਮਿਆਨ ਇੱਕ ਅਜਿਹੀ ਕਾਲ ਆਣਾ ਕਿ ਤੇਰੀ ਬੱਸ ਦੇ ਅੰਦਰ ਬੰਬ ਹੈ ਤੇ ਸਵਾਰੀਆਂ ਖਤਰੇ ਦੇ ਵਿੱਚ ਨੇ। ਤੇ ਉਸ ਸਭ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਡਰਾਈਵਰ ਦੇ ਵੱਲੋਂ ਸੂਝ-ਬੂਝ ਦੇ ਨਾਲ ਕੰਮ ਲਿਆ ਗਿਆ, ਡਰਾਈਵਰ ਦੇ ਵੱਲੋਂ ਮੌਕੇ ਤੇ ਦੇਖਿਆ ਗਿਆ ਕਿ ਲਾਗੇ ਵਾਲੇ ਏਰੀਏ ਦੇ ਵਿੱਚ ਪੁਲਿਸ ਚੌਂਕੀ ਕਿਹੜੀ ਹੈ, ਤਾਂ ਸਮਰਾਲਾ ਦੇ ਕੋਲ ਹੈਡੋ ਪੁਲਿਸ ਥਾਣਾ ਹੈ, ਤਾਂ ਉਸ ਥਾਣੇ ਦੇ ਬਾਹਰ ਜਿਹੜਾ ਖੇਤ ਹੈ ਤਾਂ ਉਸ ਦੇ ਵਿੱਚ ਇਹ ਜਿਹੜਾ ਡਰਾਈਵਰ ਹੈ ਇਸ ਨਿੱਜੀ ਬੱਸ ਦਾ, ਉਹ ਬੱਸ ਅੰਦਰ ਵਾੜ ਦਿੰਦਾ ਹੈ ਖੇਤ ਦੇ ਵਿੱਚ ਤੇ ਉਸ ਤੋਂ ਬਾਅਦ ਭੱਜ ਕੇ ਜਾ ਕੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮੇਰੀ ਬੱਸ ਦੇ ਅੰਦਰ ਬੰਬ ਹੈ, ਇਸ ਤਰੀਕੇ ਦਾ ਫੋਨ ਕਾਲ ਜਿਹੜੀ ਆ ਉਹ ਮੈਨੂੰ ਆਈ ਹੈ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਜਿਹੜੀ ਹੈ ਮਾਮਲਾ ਦਰਜ ਕਰਦੀ ਹੈ। ਮੌਕੇ ਤੇ ਜੋਤੀ ਯਾਦਵ ਜਿਹੜੇ ਐਸਐਸਪੀ ਨੇ ਖੰਨਾ ਦੇ, ਉਹ ਵੀ ਮੌਕੇ ਤੇ ਪਹੁੰਚਦੇ ਨੇ, ਡੌਗ ਸਕੁਆਡ ਟੀਮਾਂ ਬੁਲਾਈਆਂ ਜਾਂਦੀਆਂ ਨੇ, ਬੰਬ ਨਿਰੋਧਕ ਦਸਤੇ ਬੁਲਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਪੂਰੀ ਬੱਸ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਮਹਿਜ਼ ਇੱਕ ਮਜ਼ਾਕ, ਇੱਕ ਅਫਵਾਹ ਹੈ ਤੇ ਸਵਾਰੀਆਂ ਨੂੰ ਵੀ ਬਾਹਰ ਜਿਹੜਾ ਉਸ ਡਰਾਈਵਰ ਤੇ ਕੰਡਕਟਰ ਦੇ ਵੱਲੋਂ ਕੱਢ ਲਿਆ ਗਿਆ। ਤਾਂ ਕਹਿ ਸਕਦੇ ਹਾਂ ਕਿ ਡਰਾਈਵਰ ਦੀ ਸੂਝ-ਬੂਝ ਕਾਰਨ ਜਿਹੜਾ ਇੱਕ ਇਹ ਇੱਕ ਸੂਝ-ਬੂਝ ਦਾ ਪ੍ਰਤੀਕ ਤੇ ਇੱਕ ਸੂਝ-ਬੂਝ ਦਾ ਨਤੀਜਾ ਵੀ ਦੇਖਣ ਨੂੰ ਮਿਲਿਆ ਕਿ ਜਿਵੇਂ ਹੀ ਬੰਬ ਦੀ ਧਮਕੀ ਉਸ ਨੂੰ ਮਿਲੀ ਕਿ ਤੇਰੀ ਬੱਸ ਦੇ ਅੰਦਰ ਬੰਬ ਹੈ, ਤਾਂ ਉਸਨੇ ਕਿੰਨੀ ਸਮਝਦਾਰੀ ਦੇ ਨਾਲ ਲਾਗਲੇ ਥਾਣੇ ਨੂੰ ਸਰਚ ਕੀਤਾ ਤੇ ਉਸ ਤੋਂ ਬਾਅਦ ਥਾਣੇ ਦੇ ਬਾਹਰ ਜਿਹੜਾ ਖੇਤ ਹੈ ਤੇ ਖੁੱਲੇ ਖੇਤ ਦੇ ਅੰਦਰ ਲਿਜਾ ਕੇ ਬੱਸ ਖੜੀ ਕਰ ਦਿੱਤੀ ਕਿ ਜੇਕਰ ਕੋਈ ਵਿਸਫੋਟਕ ਹੋਇਆ ਵੀ, ਵਿਸਫੋਟ ਹੁੰਦਾ ਵੀ ਹੈ, ਤਾਂ ਇਸ ਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਕਿਸੇ ਤਰੀਕੇ ਦਾ ਆਲੇ ਦੁਆਲੇ ਕੋਈ ਨੁਕਸਾਨ ਨਾ ਹੋਵੇ। ਤਾਂ ਉਸ ਸਭ ਤੋਂ ਬਾਅਦ ਹੁਣ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ। ਤਾਂ ਇਸ ਸਭ ਦੇ ਦਰਮਿਆਨ ਹੁਣ ਬੱਸ ਡਰਾਈਵਰ ਤੇ ਕੰਡਕਟਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਰ, ਆਪਣੇ ਕੋਲ ਕਾਲ ਆਈ ਸੀ ਜੀ ਦੋ ਵੱਜ ਕੇ ਚੁਰੰਜਾ ਮਿੰਟ 'ਤੇ ਜੀ, ਇੱਕ ਆਈ ਸੀ ਦੋ ਵੱਜ ਕੇ ਬਵੰਜਾ ਮਿੰਟ 'ਤੇ ਜੀ। ਉਹਦੇ 'ਚ ਆਵਾਜ਼ ਨਹੀਂ ਉਹਨਾਂ ਦੀ ਕਨਫਰਮ ਆ ਰਹੀ ਸੀ। ਉਹ ਬੋਲ ਰਹੇ ਸੀ, "ਹਾਂਜੀ, ਹਮ बोल रहे हैं दिल्ली से ही।" वो बोल रहे थे, "आपकी बस में बॉम्ब है जी।" उसके बाद थोड़ी थोड़ी आवाज़ कट गई, नेटवर्क की प्रॉब्लम आ गई जी। दोबारा फिर मैंने उसको बोला जी, "हाँ जी, बस में क्या है?" कहने, "बस में बॉम्ब, आपको यात्री को इन्फॉर्म कर दो।"
आपने बैक कॉल की थी?
हाँ जी, बैक कॉल की थी सर दो बार, नंबर लग नहीं रहा उनका जी, स्विच ऑफ, नेटवर्क भी आ रहा है जी।
आप क्या कर रहे हो बस में?
ਬੱਸ ਕੰਡਕਟਰ है सर।
और क्या किस नंबर पे आई थी?
तिहत्तर आठ सौ बीस जी, छियासी दो छियासी सर, इस नंबर से ही। पहले हमें जब कॉल आई थी, हमें ऑफिस कॉल लगा दिया भी हमें सर इस नंबर से कॉल आई है हमारी। उन्होंने बोल दिए, कहते वेटिंग करो जी। दोबारा वो कहते जहाँ भी कोई
क्या जब कॉल आई तो आपने क्या किया?
कॉल आई सर, मैंने ऑफिस में कॉल की हमारे जी। उन्होंने फिर हमें कॉन्फ्रेंस से लिया। वो कहते किसी भी जो रोड पे चौंकी आएगी या किसी आप रोक लेना गाड़ी, उनको बता दियो। कहते ਸਰ, ਆਪਣੇ ਕੋਲ ਕਾਲ ਆਈ ਸੀ ਜੀ ਦੋ ਵੱਜ ਕੇ ਚੁਰੰਜਾ ਮਿੰਟ 'ਤੇ ਜੀ, ਇੱਕ।
ਇਹ ਔਰ ਅ, ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ, ਤੇ ਰਸਤੇ ਸਾਨੂੰ ਕਾਲ ਆਈ ਰੈੱਡ ਬੱਸ ਤੋਂ ਕਿ ਤੁਹਾਡੀ ਗੱਡੀ 'ਚ ਬੰਬ ਹੈ, ਤੁਸੀਂ ਪੰਦਰਾਂ ਵੀਹ ਮਿੰਟ 'ਚ ਗੱਡੀ ਰੋਕ ਲਓ। ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ, ਕਿਉਂਕਿ ਪੈਸੇਂਜਰ ਸੀਗੇ ਨਾਲ। ਅਸੀਂ ਤਾਂ ਨਹੀਂ ਰੋਕੀ, ਕਿਤੇ ਰੋਡ 'ਤੇ ਭੱਜ ਲੈਂਦੇ ਲੋਕ ਡਰ ਕੇ, ਥੱਲੇ ਨਾ ਕੋਈ ਆ ਜਾਵੇ ਰੋਡ 'ਤੇ। ਤਾਂ ਅਸੀਂ ਗੱਡੀ ਸਾਈਡ 'ਤੇ ਖੇਤ 'ਤੇ ਲਾਈ ਹੈ ਤੇ ਸਾਹਮਣੇ ਚੌਂਕੀ ਸੀਗੀ ਹੈਡੋ ਦੀ, ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਜੀ।
ਤੁਸੀਂ ਕੀ ਬੱਸ ਚਲਾਉਂਦੇ ਹੋ ਕੀ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਡਰਾਈਵਰ ਹੋ? ਕਾਲ ਕਿਹਨੂੰ ਤੁਹਾਨੂੰ ਆਈ ਸੀ?
ਹਾਂਜੀ। ਹਾਂਜੀ, ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ, ਮੈਂ ਨਾਲੇ ਬੈਠਾ ਸੀ, ਡਰਾਈਵਿੰਗ ਕਰਦਾ ਸੀਗਾ।
ਕਿਸ ਨੰਬਰ ਤੋਂ ਆਈ ਹੈ?
ਤੇ ਨੰਬਰ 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 ਹੈਗਾ ਜੀ, ਇੱਕ ਮਿੰਟ, ਤਿਹੱਤਰ ਅੱਠ ਸੌ ਵੀਹ, ਅੱਗੇ ਕਿੰਨਾ?
ਤਿਹੱਤਰ ਅੱਠ ਸੌ ਵੀਹ ਜੀ, ਛਿਆਸੀ ਦੋ ਛਿਆਸੀ।
ਛਿਆਸੀ ਦੋ ਛਿਆਸੀ ਜੀ।
ਅੱਛਾ।
ਕੀ ਪਤਾ ਲੱਗਿਆ ਹੁਣ, ਕੀ ਲੱਗਦਾ ਵੀ ਹੈ ਅਫਵਾਹ ਹੀ ਹੈ ਇਹ?
ਇਹ ਪਤਾ ਨਹੀਂ ਜੀ, ਉਹ ਦੱਸਣਗੇ ਸਾਹਿਬ ਹੁਣੀ ਕੀ ਗੱਲ ਹੈ। ਅਸੀਂ ਤਾਂ ਆਪਣੀ ਡਿਊਟੀ ਨਿਭਾਤੀ, ਗੱਡੀ ਸਾਈਡ ਤੇ ਲਾਤੀ ਜੀ। ਜਿੰਨਾ ਕੁ ਸੇਫਲੀ ਕਰ ਹੋਇਆ ਸੀ ਸੇਫ ਕਰਤਾ, ਆਪਣਾ ਪੈਸੇਂਜਰ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਹੈ ਤੇ ਦੱਸਤਾ ਇਹਨੂੰ, ਆਪੇ ਅਗਲੀ ਕਾਰਵਾਈ ਕਰਨਗੇ ਜੀ।
ਤਾਂ ਤੁਸੀਂ ਸੁਣਿਆ, ਇਹ ਸਨ ਬੱਸ ਦੇ ਕੰਡਕਟਰ ਤੇ ਡਰਾਈਵਰ ਜਿਨ੍ਹਾਂ ਦੇ ਵੱਲੋਂ ਸਾਰੀ ਕਹਾਣੀ ਸੁਣਾਈ ਗਈ ਹੈ। ਤੇ ਉੱਥੇ ਹੀ ਇਸ ਕਹਾਣੀ ਤੋਂ ਬਾਅਦ ਜੋ ਇੱਕ ਧਮਕੀ ਭਰਿਆ ਫੋਨ ਆਉਂਦਾ ਤਾਂ ਉਸ ਤੋਂ ਬਾਅਦ ਸਵਾਰੀਆਂ ਦੇ ਵਿੱਚ ਵੀ ਜਿਹੜਾ ਪਰੇਸ਼ਾਨੀ ਦੇਖਣ ਨੂੰ ਮਿਲਦੀ ਹੈ, ਸਵਾਰੀਆਂ ਵੀ ਪੈਨਿਕ ਸਿਚੁਏਸ਼ਨ ਦੇ ਵਿੱਚ ਆ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਸਵਾਰੀਆਂ ਨੂੰ ਵੀ ਬਾਹਰ ਨਿਕਲਣ ਦੀ ਅਪੀਲ ਕਰਦੇ ਨੇ ਤੇ ਸਵਾਰੀਆਂ ਵੀ ਭੱਜ ਕੇ ਜਿਹੜਾ ਹੈ ਉਹ ਥਾਣੇ ਵੱਲ ਚਲੀਆਂ ਜਾਂਦੀਆਂ ਨੇ। ਤਾਂ ਇਸ ਪੂਰੀ ਖਬਰ ਦੇ ਉੱਤੇ ਸਵਾਰੀਆਂ ਕੀ ਕੁਝ ਕਹਿ ਰਹੀਆਂ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਰ, ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ। ਜੰਮੂ ਲਈ ਬੁਕਿੰਗ ਕੀਤੀ। ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ। ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ, ਬੱਸ ਰੋਕੀ ਹੈ ਸਾਈਡ ਤੇ। ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ, ਕੁਛ ਐਮਰਜੈਂਸੀ। ਅਸੀਂ ਥੱਲੇ ਉਤਰ ਗਏ ਸਾਰੇ। ਸਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਬੱਸ ਖਰਾਬ ਹੈ, ਕੋਈ ਪ੍ਰੋਬਲਮ ਆਈ ਹੈ। ਬਾਅਦ 'ਚ ਥੱਲੇ ਉਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੰਬ ਹੈ। ਫਿਰ ਉਹਨਾਂ ਨੇ ਇੱਥੇ ਰਖਾਇਆ। ਫਿਰ ਪੁਲਿਸ ਵਾਲਿਆਂ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਹਾਂ ਫਿਲਹਾਲ। ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ, ਬੱਸ 'ਚ ਪੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ, ਕੁਝ ਕੀਤਾ ਹੈ। ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ, ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ। Thank you ਜੀ।
ਇਹ ਕਦੋਂ ਪਤਾ, ਫੋਨ ਕਦੋਂ ਇਹਨੂੰ ਲੱਗਿਆ ਆ ਤੁਹਾਨੂੰ?
ਸਰ, ਇਹ ਲਗਭਗ ਲਗਭਗ ਕੋਈ ਸਵਾ ਤਿੰਨ ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਹੀ। ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਉਤਾਰਤਾ। ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ, ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ, ਕਿਉਂਕਿ ਪੈਨਿਕ ਦਾ ਇੱਕ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਫਟਾਫਟ ਨਾ ਉਤਰਨ ਨਾਲ। ਸਮਾਨ ਵਗੈਰਾ ਸਾਰਾ ਬੱਸ 'ਚ ਹੀ ਹੈ ਜੀ ਸਾਡਾ। ਸਰ।